ਲੋ ਪਹਿਲਾ ਸੈਮੀਫਾਈਨਲ ਜਿਹੜਾ ਅੱਜ ਦੇ ਦਿਨ ਦਾ ਹੋਣਾ ਹੈ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਕਬੱਡੀ ਕਲੱਬ ਚਮਕੌਰ ਸਾਹਿਬ ਵਰਸਜ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੋਆ। ਇਹ ਵੀ ਤਿਆਰੀ ਖਿੱਚ ਲੈਣ। ਲਓ ਇੱਕ ਪਾਸੇ ਕਹਿੰਦੇ ਨੌਜਵਾਨ ਸੁਰਖਪੁਰ ਦੀ ਟੀਮ ਵੱਲੋਂ ਲਾ ਪਾਉ ਜੱਫਾ ਕਿ ਨਹੀਂ, ਪਰ ਦੂਜੇ ਪਾਸੇ ਬਾਬਾ ਇਕਬਾਲ ਸਿੰਘ ਜੀ ਕਬੱਡੀ ਕਲੱਬ ਬਲਪੁਰੀਆਂ ਦੀ ਟੀਮ ਦਾ ਨੌਜਵਾਨ ਮੇਰੇ ਮਿੱਤਰੋ ਇਸ ਵੇਲੇ ਆਹ ਮੁੱਲਾਂਪੁਰ ਦੇ ਵਿੱਚ ਖੜਕਾ ਦੜਕਾ,
ਖੜਕਾ ਦੜਕਾ, ਐਨ ਸਿਰਾ ਲੱਗਾ ਪਿਆ ਮੇਰੇ ਮਿੱਤਰੋ, ਬਹਿ ਜਾ ਬਹਿ ਜਾ ਹੋਈ ਪਈ ਹੈ।
ਪਰ ਪਤਾ ਤੇ ਮੇਰੇ ਵੀਰੋ ਮੇਲਿਆਂ ਦੇ ਵਿੱਚ ਆ ਕੇ ਲੱਗਦਾ ਹੈ। ਔਰ ਇਧਰ ਬੱਚਾ ਆਇਆ, ਇਹਨੇ ਦੌੜ ਲਾਉਣੀ ਹੈ, ਇਹਦਾ ਵੀ ਸਤਿਕਾਰ ਕਰਿਓ। ਹਰ ਇੱਕ ਬੰਦਾ ਇੱਕ ਆਸ ਦੇ ਨਾਲ ਇਹਨਾਂ ਮੇਲਿਆਂ ਤੇ ਪੁੱਜਦਾ ਹੈ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕਬੱਡੀ ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਖੇਡਦੀ ਯਾਦੇ ਸੁਰਖਪੁਰੀਏ ਦੀ ਪ੍ਰਧਾਨਗੀ ਦੇ ਹੇਠ। ਲਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਆ ਸੁਰਖਪੁਰੀਆ ਕਿ ਸੁੱਖਾ ਸੁੱਖ ਦਾ ਸੁਰਖਪੁਰ ਸਾਰਾ, ਸੰਦੀਪ ਬਣੇ ਹੀਰੋ ਰੇਡ ਦਾ। ਇਹ ਬੋਲ ਮੱਖਣ ਅਲੀ ਜੀ ਨੇ ਬੋਲੇ ਸਨ ਜਦੋਂ ਕਹਿੰਦੇ ਵਰਲਡ ਕੱਪ ਹੋਇਆ ਔਰ ਫਾਈਨਲ ਮੈਚ ਖੇਡਿਆ ਗਿਆ ਤੇ ਸੰਦੀਪ ਦੇ ਲਈ ਕਹਿੰਦੇ ਸੁੱਖਾ ਸੁੱਖਿਆ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਆ ਨੌਜਵਾਨ ਦੇ ਦੋਨੋਂ ਮੇਰੇ ਵੀਰੋ ਪੱਟ ਤੇ ਦੋਨੋਂ ਗਿੱਟੇ ਫ੍ਰੈਕਚਰ ਹੋ ਗਏ ਸਨ ਇੱਕ ਐਕਸੀਡੈਂਟ ਦੌਰਾਨ, ਪਰ ਇਹ ਤੂਫਾਨ ਬਣ ਕੇ ਨਿਕਲਿਆ। ਇਹਨੇ ਬੜੀ ਮਿਹਨਤ ਕੀਤੀ ਹੈ, ਇਹਨੇ ਵੱਡੀ ਮੇਰੇ ਮਿੱਤਰੋ ਘਾਲਣਾ ਘਾਲੀ ਇੱਥੇ ਦੁਬਾਰਾ ਆਉਣ ਦੇ ਲਈ। ਲਓ ਇੱਕ ਪਾਸੇ ਪ੍ਰਦੀਪ ਤੂਫਾਨ, ਆਓ ਮਾਰ ਦੋ ਤਾੜੀਆਂ ਨੌਜਵਾਨ ਗੱਭਰੂ ਦੇ ਲਈ ਮੇਰੇ ਮਿੱਤਰੋ। ਸੱਟ ਤੇ ਕਹਿੰਦੇ ਇੱਕ ਛੋਟੀ ਜੀ ਨਹੀਂ ਮੇਰੇ ਵੀਰੋ, ਜਿਵੇਂ ਕਹਿੰਦੇ ਹੁੰਦੇ ਵੀ ਲੋਟ ਆਉਂਦੀ, ਪਰ ਆਹ ਨੌਜਵਾਨ ਨੇ ਤੇ ਮੇਰੇ ਵੀਰੋ ਕਮਾਲ ਕਰ ਦਿੱਤੀ ਹੈ। ਇਹਨੇ ਕਰਕੇ ਵਿਖਾਇਆ, ਇਹਨੇ ਕਰਕੇ ਵਿਖਾਇਆ, ਇਹ ਤੂਫਾਨ ਹੈ,
ਇਹ ਤੂਫਾਨ ਹੈ ਮੇਰੇ ਮਿੱਤਰੋ। ਇਹ ਡੋਲਿਆ ਨਹੀਂ, ਇਹਨੇ ਹੌਸਲੇ ਬੁਲੰਦ ਰੱਖੇ। ਕਿੰਨਾ ਕਰਕੇ? NRI ਭਰਾਵਾਂ ਕਰਕੇ। ਇਹਨੂੰ ਚਾਹਣ ਵਾਲਿਆਂ ਨੇ ਇਹਨੂੰ ਡੋਲਣ ਨਹੀਂ ਦਿੱਤਾ ਤੇ ਮਾਲਕ ਦੀ ਮਿਹਰ ਹੋਈ, ਮੁੰਡਾ ਫੇਰ ਫਿੱਟ ਹੋ ਕੇ ਮੈਦਾਨਾਂ ਵਿੱਚ ਆ ਗਿਆ। ਰੁਪਿੰਦਰਾ ਸਾਹਮਣੇ ਸੋਹਣਿਆ ਤੂਫਾਨ ਆ ਗਿਆ,
ਪ੍ਰਦੀਪ ਤੂਫਾਨ ਆ ਗਿਆ, ਪ੍ਰਦੀਪ ਤੂਫਾਨ ਆ ਗਿਆ ਨੌਜਵਾਨ ਮੇਰੇ ਵੀਰੋ। ਵਾਹ, ਉਹ ਨੌਜਵਾਨ ਹੈ। ਜਦੋਂ ਇਸ ਤਰ੍ਹਾਂ ਇਹ ਨੌਜਵਾਨ ਨੂੰ ਮੈਂ ਦੇਖਦਾ ਹਾਂ ਤੇ ਹੌਸਲਾ ਹੁੰਦਾ ਮੇਰੇ ਵੀਰੋ। ਬੰਦੇ ਐਵੇਂ ਹੀ ਢਾਹ ਜਾਂਦੇ ਆ ਢੇਰੀ, ਯਾਰ ਮੈਥੋਂ ਆਹ ਨਹੀਂ ਹੋਣਾ, ਮੇਰੇ ਆਹ ਹੋ ਗਿਆ। ਪਰ ਪ੍ਰਦੀਪ ਤੂਫਾਨ ਤੁਸੀਂ ਸਾਰਿਆਂ ਨੇ ਵੇਖਿਆ ਸੋਸ਼ਲ ਮੀਡੀਆ ਤੇ ਬਹੁਤ ਮੰਦੇ ਹਾਲਾਤਾਂ 'ਚੋਂ ਉੱਠ ਕੇ ਅੱਜ ਫੇਰ ਆ ਗਿਆ। ਅੱਜ ਪਿੰਡ ਬਾਰ ਓਪਨ ਅਕੈਡਮੀਆਂ ਦਾ ਸ਼ਿੰਗਾਰ ਬਣ ਗਿਆ ਮੇਰੇ ਮਿੱਤਰੋ। ਆਓ ਸਾਹਮਣੇ ਲੱਗੂ ਜ਼ੋਰ, ਮੁਕਾਬਲਾ ਸਖਤ, ਆਓ ਲੱਗ ਗਿਆ ਜ਼ੋਰ, ਲੱਗਦਾ ਵੀ ਹੁਣ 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 ਤਾੜੀਆਂ ਤਾੜੀਆਂ ਤਾੜੀਆਂ
ਤਾੜੀਆਂ, ਸਿਰਾ ਲੱਗ ਗਿਆ ਮੇਰੇ ਮਿੱਤਰੋ ਤੂਫਾਨ ਨੇ। ਇੱਕ ਵਾਰੀ ਤਾੜੀ ਨਹੀਂ ਤਾੜਾ ਮਾਰੋ ਮੁੱਲਾਂਪੁਰੀਓ।
ਗਰਮੀ ਆ, ਪਰ ਗਰਮੀ ਦੇ ਵਿੱਚ ਫੇਰ ਵੀ ਸੰਗਤ ਜਿਹੜੀ ਹੈ ਮੇਰੇ ਵੀਰੋ ਬੈਠ ਕੇ ਆਨੰਦ ਮਾਣ ਰਹੀ ਹੈ ਔਰ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਸਾਹਮਣੇ ਓਵਨ ਕੋਟ ਕਰਾਰ ਖਾਂ ਦੀ ਧਰਤੀ ਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਵਧਿਆ ਹੋਇਆ ਹੈ। ਓਵਨ ਕੋਟ ਕਰਾਰ ਖਾਂ ਪਿੰਡ ਹੈ, ਜ਼ਿਲ੍ਹਾ ਕਪੂਰਥਲਾ ਹੈ ਕਿ ਆਇਆ ਤੇ ਗਿਆ ਪ੍ਰੀਤਾ, ਲਾਈ ਮਾੜੀ ਟੋਹ ਨਾ, ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ, ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਆਓ ਜਾਫੀ ਦੀ ਕੋਸ਼ਿਸ਼, ਆਓ ਕਦੇ ਕੈਂਚੀ ਤੇ ਕਦੇ ਧੌਲ, ਇਹ ਦੋ ਦੋ ਕੰਮ ਕਰਦੇ।
ਪਰ ਪੁਆਇੰਟ ਜਿਹੜਾ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ। ਪੁਆਇੰਟ ਜਿਹੜਾ ਇਸ ਵੇਲੇ ਮੇਰੇ ਵੀਰੋ ਲਾਲੀ ਢੇਸੀ, ਦੁਆਬਾ ਵਾਰੀਅਰ ਕਬੱਡੀ ਕਲੱਬ ਸੁਰਖਪੁਰ ਦੀ ਟੀਮ ਦੇ ਹਿੱਸੇ ਪੁਆਇੰਟ ਦਾ ਵਾਧਾ ਹੈ। ਬੂਟਾ ਉਮਰੀਆਣਾ ਜੀ ਗੱਲ ਕਰਨਗੇ ਇਸ ਨੌਜਵਾਨ ਦੀ।
ਲਓ ਕਬੱਡੀ ਪੈ ਰਹੀ ਆ ਸੱਤਾ ਗਲਾਲੀਪੁਰੀਆ ਤੇ ਸਿੰਧੜ ਪਿੰਡ ਵਾਲਾ ਮੇਰੇ ਮਿੱਤਰੋ, ਮਾਝਾ ਮਾਲਵਾ ਦੁਆਬਾ। ਆਹ ਗੱਲ ਪੰਜਾਬ ਹਰਿਆਣੇ ਦੀ ਚੱਲਦੀ ਆ। ਸਿੰਧੜ ਵਾਲੇ ਨੇ ਕਹਿੰਦੇ ਲਾ ਤਗੜਾ ਜੱਫਾ। ਸਰਾਵਾਂ ਦੇ ਸੁਖਵੀਰ, ਵੱਡੇ ਭਰਾ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ ਆ ਹਰਵਿੰਦਰ ਰੱਬੋ। ਤੂਫਾਨ ਆ ਗਿਆ ਰੁਪਿੰਦਰਾ, ਕਰੀਂ ਗੱਲ।
ਤੂਫਾਨ ਫੇਰ ਆ ਗਿਆ ਮੇਰੇ ਵੀਰੋ, ਤੂਫਾਨ, ਪ੍ਰਦੀਪ ਸਿੰਘ ਤੂਫਾਨ ਹੈ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਇੱਧਰ ਸੰਦੀਪ ਕਾਲੇ ਨੰਗਲ ਦਾ ਮੇਰੇ ਵੀਰੋ, ਮੁਖਵਿੰਦਰ ਸਿੰਘ ਮੋਖੇ ਦਾ ਤੇ ਨਾਲ ਕਹਿੰਦੇ ਦਿਲਪ੍ਰੀਤ ਬਾਬਾ USA ਤੋਂ ਵੱਡੀ ਸਪੋਰਟ ਇਸ ਟੀਮ ਦੇ ਲਈ ਕਰਦੇ ਆ ਔਰ ਸ਼ਿੰਦਪਾਲ ਭਾਜੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਘੁੱਗੀ ਕਹਿੰਦਾ ਵੀ ਸਾਡੀ ਟੀਮ ਨੂੰ ਵੱਡੀ ਸਪੋਰਟ ਹੈ। ਇੱਕ ਪਾਸੇ ਨੱਥੂ ਵਾਲਾ ਪਿੰਡ ਹੈ, ਆਹ ਨੌਜਵਾਨ ਦਾ ਕਹਿੰਦੇ ਜਾਫੀ ਦਾ, ਇਹ ਲੱਭਾ ਨੱਥੂ ਵਾਲੀਆ, ਪਰ ਦੂਜੇ ਪਾਸੇ ਕਹਿੰਦੇ ਪ੍ਰਦੀਪ ਤੂਫਾਨ, ਢੰਡੋਲੀ ਦੀ ਧਰਤੀ ਮੇਰੇ ਮਿੱਤਰੋ। ਆਓ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਲੱਗ ਗਿਆ ਜ਼ੋਰ। ਵਾਹ ਓਏ ਨੌਜਵਾਨ ਹੈ, ਨਹੀਂ ਉਹ ਰੀਸਾਂ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਜੀਤ ਤੇ ਜੁਝਾਰ ਵੱਡੜੇ, ਜੋਰਾਵਰ ਤੇ ਫਤਿਹ ਸਿੰਘ ਛੋਟੇ। ਤਾਰਿਆਂ ਨੇ ਰੋ ਕੇ ਪੁੱਛਿਆ, ਕਿੱਥੇ ਗਏ ਨੇ ਜਿਗਰ ਦੇ ਟੋਟੇ? ਇੱਕ ਸਰਹੰਦ ਵਿੱਚ ਜੀ ਔਰ ਦੂਜੇ ਕਹਿੰਦੇ ਗੜ੍ਹੀ 'ਚ ਸ਼ਹੀਦੀ ਪਾਈ। ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੀ ਸੇਜ ਵਿਛਾਈ ਤੇ ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ
ਆਈ। ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ, ਜਦੋਂ ਯਾਦ ਪੁੱਤਰਾਂ ਦੀ ਆਈ। ਸਭ ਤੋਂ ਵੱਡੀ ਕੁਰਬਾਨੀ ਹੈ, ਸਭ ਤੋਂ ਵੱਡੀ ਕੁਰਬਾਨੀ ਸਰਬੰਸਦਾਨੀ ਦੀ ਹੈ ਮੇਰੇ ਵੀਰੋ। ਆਓ ਸਾਹਮਣੇ ਖੇਡ ਮੈਦਾਨ ਅੰਦਰ, ਇੱਥੋਂ ਕਹਿੰਦੇ ਥੋੜ੍ਹੀ ਦੂਰ ਰਾਏਕੋਟ ਹੈ ਮੁੱਲਾਂਪੁਰ ਤੋਂ। ਔਰ ਅਗਲੀ ਕਬੱਡੀ ਕੌਣ ਪਾਵੇਗਾ? ਗੱਲ ਸਮੇਂ ਦੀ।
ਤੂਫਾਨ ਕਬੱਡੀ ਪਾਵੇਗਾ। ਅੱਜ ਦੇ ਕਬੱਡੀ ਕੱਪ ਦੇ ਮੁੱਖ ਪ੍ਰਬੰਧਕ ਸਰਦਾਰ ਇੰਦਰਜੀਤ ਸਿੰਘ ਜੀ ਮੁੱਲਾਂਪੁਰ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਵੱਡੇ ਪੱਧਰ ਤੇ ਧੰਨਵਾਦ ਹੈ। ਖੇਡ ਕਬੱਡੀ ਲਈ ਕਰਦੇ ਨੇ, ਖੇਡ ਕਬੱਡੀ ਲਈ ਖੜਦੇ ਨੇ, ਉਹਨਾਂ ਦਾ ਵੱਡੇ ਪੱਧਰ ਤੇ ਵੱਡਾ ਸਤਿਕਾਰ। ਆਓ ਤੂਫਾਨ ਦੀ ਕਬੱਡੀ ਪੈ ਰਹੀ ਹੈ। ਔਖੇ ਰੋਕਣੇ ਤੂਫਾਨ ਪਾਣੀ ਨ੍ਹੇਰੀਆਂ, ਔਖੇ ਰੋਕਣੇ ਖਿਡਾਰੀ ਸਾਨ੍ਹਾਂ ਵਰਗੇ, ਔਖਾ ਕੁਝ ਨਹੀਂ ਪ੍ਰੀਤ ਭੁੱਟੇ ਵਾਲਿਆ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ। ਇਹ ਤੂਫਾਨ ਹੈ ਮੇਰੇ ਮਿੱਤਰੋ, ਲੱਗਦਾ ਜ਼ੋਰ ਪੱਟੀ ਖੁੱਚ। ਆਓ ਸਾਹਮਣੇ ਬਾਬਾ ਇਕਬਾਲ ਸਿੰਘ ਜੀ ਕਬੱਡੀ ਕਲੱਬ ਬਲਪੁਰ ਦੀ ਟੀਮ, ਬਾਬੇ ਮੱਘੇ ਦੀ ਕਹਿੰਦੇ ਵੱਡੀਆਂ ਗੱਲਾਂ ਨੇ, ਵੱਡਾ ਕੱਪ ਕਰਾਉਂਦੇ ਨੇ। ਇਧਰ ਕਹਿੰਦੇ ਅਨੋਖੀ ਸਾਡਾ ਭਰਾ ਸ਼ਿਕਾਰਾਂ ਵਾਲਾ ਤੇ ਨਾਲ ਦੋ ਟੀਮਾਂ ਨੂੰ ਜੁਰਮਾਨਾ ਕਿੱਟ ਦਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀਆਂ ਸ਼ਖਸੀਅਤਾਂ ਦਾ। ਸਰਦਾਰ ਇੰਦਰਜੀਤ ਸਿੰਘ ਜੀ ਮੁੱਲਾਂਪੁਰ, ਵੱਡੇ ਪੱਧਰ ਤੇ ਵੱਡਾ ਧੰਨਵਾਦ। ਕਬੱਡੀ ਦਾ ਕਹਿੰਦੇ ਵੱਡਾ ਕੱਪ ਹੈ। ਪੰਜਾਬ ਯੂਨਾਈਟਿਡ ਫੈਡਰੇਸ਼ਨ ਦੀਆਂ 6 ਟੀਮਾਂ ਅੱਜ ਦੇ ਮੇਲੇ ਤੇ ਖੇਡ ਰਹੀਆਂ ਨੇ ਔਰ ਕਹਿੰਦੇ ਵੱਡੇ ਮੁਕਾਬਲੇ। ਰੁਪਿੰਦਰਾ ਚੱਕ ਲਾ ਮਾਈਕ ਸੋਹਣਿਆ, ਆਓ ਪੈਂਦੀ ਰੇਡ ਤੇ ਕਰ ਗੱਲ।
ਆ ਮੈਚ ਦੇ ਸਮਾਪਤੀ ਤੋਂ ਬਾਅਦ ਜਿਹੜੀਆਂ ਸੈਮੀਫਾਈਨਲ ਦੀਆਂ ਟੀਮਾਂ ਹੋਣਗੀਆਂ, ਦਾਖਾ ਐਡਮਿੰਟਨ ਤੋਂ ਇਸ ਪਰਿਵਾਰ ਦੀ, ਸੇਖੋਂ ਪਰਿਵਾਰ ਦੀ ਖੇਡ ਕਬੱਡੀ ਨੂੰ ਬਹੁਤ ਵੱਡੀ ਦੇਣ ਹੈ। ਹਰਦਿਆਲ ਸਿੰਘ ਜੀ ਬੋਪਾ ਰਾਏ ਐਡਮਿੰਟਨ ਤੇ ਨਾਲ ਬਲਕਰਮਜੀਤ ਸਿੰਘ ਜੀ ਐਡਮਿੰਟਨ ਤੋਂ ਤੇ ਜਗਜੀਤ ਸਿੰਘ ਜੀ ਭੋਲਾ ਸਰਪੰਚ ਦਾਖਾ, ਇਹਨਾਂ ਦੇ ਵੀ ਸਹਿਯੋਗ ਅੱਜ ਦੇ ਇਸ ਖੇਡ ਮੇਲੇ ਦੇ ਲਈ ਵੱਡੇ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ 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 ਕਬੱਡੀ। ਬਈ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਪੰਡਤ ਦੁੱਗਰੀ ਵਾਲਾ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ।
ਜਿੰਦਰ ਵਿਰਕ ਦਾ, ਉਧਰ ਜਸਵਿੰਦਰ ਸ਼ੋਕਰ ਦਾ, ਰਣਜੀਤ ਢੰਡਾ ਜੀ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ ਹੈ। ਗੋਖੇ ਅਟਵਾਲ ਦਾ, ਗੋਪੇ ਬੈਂਸ ਦਾ, ਵੱਡੇ ਪੱਧਰ ਸੁਰਖਪੁਰ ਦੀ ਟੀਮ ਦੇ ਵੱਡੇ ਸਪਾਂਸਰ ਨੇ। ਯਾਦਾ ਸੁਰਖਪੁਰੀਆ ਫੈਡਰੇਸ਼ਨ ਦਾ ਪ੍ਰਧਾਨ, ਯਾਰਾਂ ਦਾ ਯਾਰ, ਸਾਡਾ ਭਰਾ, ਵੱਡੇ ਪੱਧਰ ਤੇ ਵੱਡਾ ਧੰਨਵਾਦ ਹੈ ਸੁਰਖਪੁਰੀਏ ਯਾਦੇ ਦਾ, ਸਮੁੱਚੀ ਫੈਡਰੇਸ਼ਨ ਦਾ। ਇਧਰ ਓਵਨ ਦੀ ਕਬੱਡੀ ਪੈ ਰਹੀ ਆ। ਆਓ ਸਾਹਮਣੇ ਕਹਿੰਦੇ ਪਤੀਸਾ, ਪਤੀਸਾ, ਇਹ ਸ਼ਿਕਾਰ ਮਾਛੀਆਂ ਵਾਲਾ ਮੇਰੇ ਮਿੱਤਰੋ। ਆਓ ਬੱਲੇ ਬੱਲੇ ਕਰਵਾ ਰਿਹਾ ਖੇਡ ਮੈਦਾਨ ਵਿੱਚ, ਵੱਜੀ ਹੋਈ ਕੈਂਚੀ, ਲੱਗਾ ਹੋਇਆ ਜ਼ੋਰ, ਪਰ ਕੀ ਬਣ ਗਿਆ ਪਤੀਸਿਆ? ਅਮਲੀ ਦੀ ਡੱਬੀ ਵਿੱਚੋਂ ਫੀਮ ਮੁੱਕ ਜੇ। ਤੇ ਮਿੱਤਰੋ ਦੁਨੀਆ ਨੇ ਪਿਆਰ ਬਖਸ਼ਿਆ ਪੀਟਰ ਸੰਧੂ ਜੀ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ। ਅਗਲੇ ਮੈਚ ਦੀਆਂ ਟੀਮਾਂ ਵੀ ਜਲਦੀ ਮੈਦਾਨ ਦੇ ਵਿੱਚ ਆ ਜਾਣਗੀਆਂ। ਆਓ ਸਾਹਮਣੇ ਕਹਿੰਦੇ ਠੱਠੇ ਵਾਲਾ ਰਾਣਾ, ਇਹ ਸ਼ੇਰੇ ਬਾਈ ਦੇ ਪਿੰਡਾਂ ਦਾ, ਉਹ ਬੁਲਾਰਾ ਵਧੀਆ, ਇਹ ਖਿਡਾਰੀ ਵਧੀਆ। ਆਓ ਸਾਹਮਣੇ ਟੱਕਰ ਟੱਕਰ, ਚੋਟੀ ਦਾ ਜੱਫਾ ਆਓ ਮੈਦਾਨ ਦੇ ਵਿੱਚ ਲੱਗ ਰਿਹਾ ਮੇਰੇ ਮਿੱਤਰੋ। ਇਹ ਵੱਜ ਜਾਵੇ ਕੈਂਚੀ ਤਾਂ ਤਿਹਾੜ ਜੇਲ੍ਹ ਹੁੰਦੀ ਹੈ, ਬਗਾਨੇ ਪੁੱਤੇ ਤਾਂ ਪੇਲ ਦਿੰਦੇ ਜਿਵੇਂ ਚਕਲੇ ਤੇ ਰੋਟੀ ਵੇਲ ਹੁੰਦੀ ਹੈ। ਐਡਮਿੰਟਨ ਦੇ MLA Peter Sandhu ji ਕਰਨਗੇ, ਨਾਲ ਉਹਨਾਂ ਦੇ ਸਾਰੇ ਸਾਥੀ ਵੀਰ ਹੋਣਗੇ। ਇੰਦਰਜੀਤ ਸਿੰਘ ਜੀ ਮੁੱਲਾਪੁਰ। ਅਗਲੇ ਮੈਚ ਦੀ ਜਿਹੜੀ ਜਾਣ ਪਛਾਣ, ਖਿਡਾਰੀਆਂ ਨੂੰ ਆਸ਼ੀਰਵਾਦ ਦਿੱਤੇ ਜਾਣਗੇ। ਵੱਡੇ ਪੱਧਰ ਤੇ ਵੱਡਾ ਧੰਨਵਾਦ ਸਾਰੇ ਵੀਰਾਂ ਦਾ। ਉਧਰ ਸਾਡੇ ਸਤਿਕਾਰਯੋਗ ਨੇ ਸਤਿੰਦਰਪਾਲ ਸਿੰਘ ਜੀ ਸਿੱਧਵਾਂ ਤੇ ਗੁਰਦੀਪ ਜੌਲ ਜੀ, ਉਹਨਾਂ ਦਾ ਵੀ ਵੱਡੇ ਪੱਧਰ ਤੇ ਵੱਡਾ ਧੰਨਵਾਦ ਹੈ। ਇਹਦਾ ਭੈਣੀ ਪਿੰਡ ਆ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਭਿੱਖੀਵਿੰਡ ਦਿਆਲਪੁਰ ਦੇ ਲਾਗੇ ਕਰਕੇ ਇਹ ਮੁੰਡਾ ਇੰਗਲੈਂਡ ਵੀ ਖੇਡਿਆ। ਆਹ ਭਾਲਾ ਭੈਣੀ ਵਾਲਾ, ਉਹਨੇ ਰੇਡਰ ਐ ਨੂਰ ਲਿਆ ਜਿਵੇਂ ਮਣੱਪਾ ਵਾਲਾ ਕੱਟਾ ਨੂੜੀ ਦਾ। ਆਹ ਮੁੰਡੇ ਨੇ ਸਿਰਾ ਲਾਤਾ ਮੇਰੇ ਮਿੱਤਰੋ, ਆਹ ਮੁੰਡੇ ਨੇ ਬਹੁਤ ਵੱਡਾ ਪਿਆਰ। ਰੁਪਿੰਦਰ ਸਾਹਮਣੇ ਕਬੱਡੀ ਪੈ ਗਈ ਸੋਹਣਿਆ।
ਦੀਪਾ ਟਵਾਣਾ ਜੀ, ਉਹ ਵੀ ਅਗਲੇ ਮੈਚ ਦੇ ਲਈ ਯੂਥ ਲੀਡਰ ਨੇ, ਖਿਡਾਰੀਆਂ ਦੇ ਨਾਲ ਆ ਕੇ ਜਾਣ ਪਹਿਚਾਣ ਕਰਨਗੇ। ਦੀਪਾ ਟਵਾਣਾ ਜੀ, ਸਾਰੀਆਂ ਸ਼ਖਸੀਅਤਾਂ ਜਿਹੜੀਆਂ ਪੁੱਜਣਗੀਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰੇ ਸਤਿਕਾਰਯੋਗ ਨੇ, ਸਾਰਿਆਂ ਦਾ ਰੋਲ ਹਰ ਇੱਕ ਸ਼ਖਸੀਅਤ ਦਾ ਇਸ ਮੇਲੇ ਨੂੰ ਕਰਵਾਉਣ ਦੇ ਲਈ, ਆ ਮੇਲੇ ਨੂੰ ਕਰਵਾਉਣ ਦੇ ਲਈ ਹਰ ਇੱਕ ਸ਼ਖਸੀਅਤ ਦਾ ਰੋਲ ਜਿਹੜਾ ਹੈ ਉਹ ਵੱਡਾ ਹੈ ਮੇਰੇ ਪੰਜਾਬੀ ਵੀਰੋ। ਆ ਓਵਨ ਹੈ, ਇਹਦਾ ਕੋਟ ਕਰਾਰ ਖਾਂ ਪਿੰਡ ਹੈ। ਸਾਬਰ ਕੋਟੀ ਦੀ ਗੱਲ ਨਾ ਹੋਵੇ ਤੇ ਫਿਰ ਗੱਲ ਬਣਦੀ ਨਹੀਂ। ਆ ਉਸੇ ਧਰਤੀ ਦਾ, ਪਰ ਦੂਜੇ ਪਾਸੇ ਕਮਾਲ ਹੋ ਗਈ ਹੈ, ਕਮਾਲ ਹੋ ਗਈ ਹੈ, ਪਰ ਰੇਡਰ ਨੰਬਰ ਆਪਣੀ ਟੀਮ ਦੇ ਲਈ ਟੈਕਨੀਕਲ ਪੁਆਇੰਟ ਜੋੜ ਗਿਆ ਹੈ।
ਆਓ ਸੁਣ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ ਹੈ। ਅਗਲੇ ਮੈਚ ਦੀਆਂ ਟੀਮਾਂ, ਕੋਚ ਸਾਹਿਬ ਮੇਰੀ ਬੇਨਤੀ ਵੀ ਲੈ ਕੇ।
ਲਓ ਸਾਹਮਣੇ ਕਬੱਡੀ, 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 ਕਬੱਡੀ। ਲੱਗੂ ਜ਼ੋਰ, ਲੱਗੂ ਜ਼ੋਰ, ਲੱਗੂ ਜ਼ੋਰ। ਆਓ ਸਾਹਮਣੇ ਜਾਫੀ ਕਰ ਗਿਆ ਕਮਾਲ। ਇਹ ਭਾਲਾ ਆ, ਭੈਣੀ ਪਿੰਡ ਹੈ। ਇਹ ਕਿਹੜੀ ਭੈਣੀ ਆ, ਦੱਸ ਦੇ ਨੌਜਵਾਨ।